ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਯੂਕੇ ਤੋਂ ਪਰਤੇ ਰਾਘਵ ਚੱਢਾ, ਚੋਣਾਂ ਤੋਂ ਠੀਕ ਪਹਿਲਾਂ ਸੀਐਮ ਕੇਜਰੀਵਾਲ ਨਾਲ ਕੀਤੀ ਮੁਲਾਕਾਤ। ਕੇਜਰੀਵਾਲ ਦੇ PA ਬਿਭਵ ਕੁਮਾਰ ਨੂੰ ਸੀਐਮ ਹਾਊਸ ਤੋਂ ਗ੍ਰਿਫਤਾਰ ਕੀਤਾ ਗਿਆ। ਮੈਡੀਕਲ ਰਿਪੋਰਟ 'ਚ ਸਵਾਤੀ ਮਾਲੀਵਾਲ ਤੇ ਹਮਲਾ, ਅੱਖਾਂ ਤੇ ਲੱਤਾਂ ਤੇ ਸੱਟ ਦੇ ਨਿਸ਼ਾਨ। ਜਲੰਧਰ 'ਚ ਭਾਜਪਾ ਉਮੀਦਵਾਰ ਨੂੰ ਲੱਡੂਆਂ ਨਾਲ ਤੋਲਿਆ ਗਿਆ, ਫਿਰ ਉਹੀ ਲੱਡੂ ਵੰਡੇ ਗਏ ਲੋਕਾਂ 'ਚ। ਰਿੰਕੂ ਬੈਠਾ ਸੀ ਪੈਮਾਨੇ ਤੇ, ਵੀਡੀਓ ਸਾਹਮਣੇ ਆਈ। ਰਾਜਾ ਵੜਿੰਗ ਦਾ ਵਿਜ਼ਨ ਡਾਕੂਮੈਂਟ ਲੁਧਿਆਣਾ 'ਚ ਜਾਰੀ, ਕਿਹਾ ਬਿੱਟੂ ਨੇ ਮੇਰੀ ਨਕਲ, ਸ਼ਹਿਰ 'ਚ ਡਰਾਈਵ IT ਦਫ਼ਤਰ ਖੋਲ੍ਹਣ ਦਾ ਕੀਤਾ ਐਲਾਨ। ਲੁਧਿਆਣਾ 'ਚ ਕੰਮ ਤੋਂ ਪਰਤ ਰਹੇ ਭਰਾ ਨੂੰ ਲੁੱਟਿਆ, ਬਾਈਕ ਸਵਾਰ ਨੇ ਐਕਟਿਵਾ ਦਾ ਪਿੱਛਾ ਕੀਤਾ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਮੋਬਾਈਲ ਅਤੇ ਨਕਦੀ ਲੁੱਟ ਲਈ। ਖੰਨਾ 'ਚ ਚਾਰ ਨਸ਼ਾ ਤਸਕਰ ਕਾਬੂ, ਤਿੰਨ ਕਿਲੋ ਅਫੀਮ ਤੇ ਇੱਕ ਲੱਖ ਰੁਪਏ ਬਰਾਮਦ, ਮਿਲਟਰੀ ਗਰਾਊਂਡ ਨੇੜੇ ਗ੍ਰਿਫਤਾਰ। ਲੁਧਿਆਣਾ 'ਚ ਆਪ ਉਮੀਦਵਾਰ ਪੱਪੀ ਵੜਿੰਗ ਤੇ ਬਿੱਟੂ ਤੇ ਗੁੱਸੇ 'ਚ, ਕਿਹਾ ਰਾਜਾ ਬੈਂਸ ਨੂੰ ਬਿਜਲੀ ਚੋਰ ਕਹਿੰਦਾ ਸੀ, ਹੁਣ ਉਹ ਖਾਸ ਹੋ ਗਿਆ। ਰਵਨੀਤ ਨੇ ਨਹੀਂ ਚੁੱਕਿਆ ਫੋਨ। ਕਪੂਰਥਲਾ 'ਚ ਚੋਰੀ ਦਾ ਦੋਸ਼ੀ ਗ੍ਰਿਫਤਾਰ, ਨਾਕਾਬੰਦੀ ਦੌਰਾਨ ਕਾਬੂ, ਛੇ ਮੋਟਰਸਾਈਕਲ ਮੌਕੇ ਤੇ ਬਰਾਮਦ। ਚੋਣ ਪ੍ਰਚਾਰ ਦੌਰਾਨ ਵਿਅਕਤੀ ਨੇ ਕਨਈਆ ਕੁਮਾਰ ਨੂੰ ਮਾਰਿਆ ਥੱਪੜ, ਮਾਲਾ ਪਾਉਣ ਦੇ ਬਹਾਨੇ ਆਇਆ ਕਨਈਆ ਦੇ ਸਮਰਥਕਾਂ ਨੇ ਹਮਲਾਵਰ ਦੀ ਕੀਤੀ ਕੁੱਟਮਾਰ। ਕਰਨਾਟਕ ਸੈਕਸ ਸਕੈਂਡਲ, ਭਾਜਪਾ ਨੇਤਾ ਦਾ ਦਾਅਵਾ, ਉਪ ਮੁੱਖ ਮੰਤਰੀ ਨੇ ਪ੍ਰਜਵਲ ਦੀ ਵੀਡੀਓ ਕੀਤੀ ਵਾਇਰਲ। ਦੇਵਗੌੜਾ ਨੇ ਕਿਹਾ ਪ੍ਰਜਵਲ ਖਿਲਾਫ ਕਾਰਵਾਈ ਤੇ ਕੋਈ ਇਤਰਾਜ਼ ਨਹੀਂ। ਐਮਪੀ ਸਮੇਤ ਨੌ ਰਾਜਾਂ ਵਿੱਚ ਪੰਜ ਦਿਨਾਂ ਤੱਕ ਰਹੇਗੀ ਹੀਟ ਵੇਵ। ਆਗਰਾ ਯੂਪੀ ਵਿੱਚ ਤਾਪਮਾਨ ਸੈਂਤਾਲੀ ਡਿਗਰੀ ਤੱਕ ਪਹੁੰਚਿਆ। ਕੇਰਲ, ਤਮਿਲਨਾਡੂ 'ਚ ਭਾਰੀ ਮੀਂਹ ਦੀ ਚੇਤਾਵਨੀ। ਹਰਿਆਣਾ 'ਚ ਚਲਦੀ ਬੱਸ ਨੂੰ ਲੱਗੀ ਅੱਗ, ਦਸ ਸ਼ਰਧਾਲੂ ਜਿੰਦਾ ਸੜੇ, ਪੱਚੀ ਤੋਂ ਵੱਧ ਸੜੇ। ਮਥੁਰਾ ਵਰਿੰਦਾਵਨ ਤੋਂ ਪਰਤਦੇ ਸਮੇਂ ਐਕਸਪ੍ਰੈਸਵੇ ਤੇ ਵਾਪਰਿਆ ਹਾਦਸਾ। ਪੱਚੀ ਦਿਨਾਂ ਬਾਅਦ ਘਰ ਪਰਤੇ ਤਾਰਕ ਮਹਿਤਾ ਉਲਟਾ ਚਸ਼ਮਾ ਫੇਮ ਸੋਢੀ, ਬੋਲੇ ਧਾਰਮਿਕ ਯਾਤਰਾ ਤੇ ਨਿਕਲਿਆ ਸੀ। ਹਰਿਆਣਾ 'ਚ ਹੋਏ ਬੱਸ ਹਾਦਸੇ 'ਚ ਹੁਸ਼ਿਆਰਪੁਰ ਦੇ ਲੋਕਾਂ ਦੀ ਮੌਤ, ਪੀੜਤ ਪਰਿਵਾਰ ਨੂੰ ਮਿਲਣ ਪਹੁੰਚੇ ਮੰਤਰੀ ਜਿੰਪਾ। ਪੀਐਮ ਮੋਦੀ ਦੀ ਅੱਜ ਅੰਬਾਲਾ ਸੋਨੀਪਤ 'ਚ ਚੋਣ ਰੈਲੀ, ਪੰਜ ਲੋਕ ਸਭਾ ਸੀਟਾਂ ਤੋਂ ਪਹੁੰਚਣਗੇ ਲੋਕ। ਇੱਕ ਸੌ ਪਚੱਤਰ ਸਵਾਰੀਆਂ ਨਾਲ ਭਰੇ ਜਹਾਜ਼ ਨੂੰ ਲੱਗੀ ਅੱਗ, ਦਿੱਲੀ ਏਅਰਪੋਰਟ ਤੇ ਕਰਾਈ ਗਈ ਐਮਰਜੈਂਸੀ ਲੈਂਡਿੰਗ। ਆਖਿਰ ਬਦਲ ਹੀ ਗਿਆ Twitter ਦਾ ਡੋਮੇਨ ਨੇਮ, ਹੁਣ X dot com ਤੇ ਖੁੱਲੇਗਾ ਸੋਸ਼ਲ ਮੀਡੀਆ ਪਲੇਟਫਾਰਮ। ਫਰਾਂਸ ਨੇ ਲਾਇਆ ਟਿਕਟੌਕ ਤੇ ਬੈਨ, ਐਮਰਜੈਂਸੀ ਸ਼ਕਤੀਆਂ ਦਾ ਕਰਨਾ ਪਿਆ ਇਸਤੇਮਾਲ। ਕੋਵਾ ਵੈਕਸੀਨ ਲੈਣ ਵਾਲੇ ਵੀ ਨਹੀਂ ਬਚੇ ਸਾਈਡ ਇਫੈਕਟ ਤੋਂ, ਔਰਤਾਂ ਨੂੰ ਪੀਰੀਅਡਸ ਦੀ ਵੱਡੀ ਸਮੱਸਿਆ। ਆਈਪੀਐਲ ਦੋ ਹਜ਼ਾਰ ਚੌਵੀ ਵਿੱਚ ਅਠੱਤੀਵੀਂ ਵਾਰ ਦੋ ਸੌ ਪਲੱਸ ਦਾ ਸਕੋਰ ਬਣਿਆ। ਮੁੰਬਈ ਇੰਡੀਅਨਸ ਨੇ ਦੂਜੀ ਵਾਰ ਇੱਕ ਸੀਜ਼ਨ ਵਿੱਚ ਦਸ ਮੈਚ ਗਵਾਏ। ਪੂਰਨ ਨੇ ਉੱਨੀ ਗੇਂਦਾਂ 'ਚ ਅਰਧ ਸੈਂਕੜੇ ਬਣਾਏ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.